ਤਾਂ ਪੰਜਾਬ ਦੀਆਂ ਜਿਹੜੀਆਂ ਵਾ, ਹੁਣ ਅਸੀਂ ਕਰਾਂਗੇ ਪੰਜਾਬ ਦੀਆਂ ਪ੍ਰਬੰਧਕੀ ਇਕਾਈਆਂ, ਕਿ ਪੰਜਾਬ ਦਾ ਜਿਹੜਾ ਵਾ ਪ੍ਰਬੰਧ ਜਿਹੜਾ ਵਾ, ਐਡਮਿਨਿਸਟ੍ਰੇਟਿਵ ਜਿਹੜਾ ਵਾ, ਉਹ ਕਿਵੇਂ ਚਲਾਇਆ ਜਾਂਦਾ, ਇਹਦੀਆਂ ਯੂਨਿਟਸ ਕੀ ਨੇ, ਠੀਕ ਹੈ। ਉਹ ਵਾਲਾ ਅਸੀਂ ਕਰਾਂਦੇ ਹਾਂ ਕਿ ਪੰਜਾਬ ਦੀਆਂ ਜਿਹੜੀਆਂ ਪ੍ਰਬੰਧਕੀ ਇਕਾਈਆਂ, ਕਿ ਇਸ ਦਾ ਪ੍ਰਬੰਧ ਜਿਹੜਾ ਉਹ ਕਿਵੇਂ ਚਲਾਇਆ ਜਾਂਦਾ ਹੈ। ਹੁਣ ਅਸੀਂ ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਡਿਵੀਜ਼ਨ। ਤੇ ਇਸ ਦੀਆਂ ਜਿਹੜੀਆਂ ਨੇ ਡਿਵੀਜ਼ਨਾਂ ਕਿੰਨੀਆਂ ਨੇ? ਡਿਵੀਜ਼ਨ, ਤੇ ਇਸ ਦੀਆਂ ਟੋਟਲ ਕਿੰਨੀਆਂ ਡਿਵੀਜ਼ਨਾਂ ਨੇ? ਪੰਜ। ਪੰਜ ਡਿਵੀਜ਼ਨਾਂ ਦੇ ਵਿੱਚ ਜਿਹੜਾ ਇਸ ਦਾ ਪ੍ਰਬੰਧ ਚਲਾਇਆ ਜਾਂਦਾ ਹੈ। ਪਹਿਲਾ ਕਿਹੜਾ ਹੈ? ਫਰੀਦਕੋਟ, ਫਰੀਦਕੋਟ, ਠੀਕ ਹੈ। ਫਿਰੋਜ਼ਪੁਰ, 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 ਜਲੰਧਰ, ਜਲੰਧਰ, ਪਟਿਆਲਾ, ਪਟਿਆਲਾ, ਠੀਕ ਹੈ। ਔਰ ਜਿਹੜੀ ਪੰਜਵੀਂ ਡਿਵੀਜ਼ਨ ਹੈ ਉਹ ਕਿਹੜੀ ਹੈ? ਰੂਪਨਗਰ। ਰੂਪਨਗਰ ਦਾ ਪਹਿਲਾ ਨਾਮ ਕੀ ਸੀਗਾ? ਰੋਪੜ ਇਹਨੂੰ ਪਹਿਲਾਂ ਕਿਹਾ ਜਾਂਦਾ ਸੀ, ਹੁਣ ਇਸ ਨੂੰ ਕੀ ਕਿਹਾ ਜਾਂਦਾ ਹੈ? ਰੂਪਨਗਰ। ਤੇ ਇਹ ਇਹਦੀਆਂ ਕੀ ਨੇ? ਪੰਜ ਡਿਵੀਜ਼ਨਾਂ ਹੈ ਪੰਜਾਬ ਦੀਆਂ, ਔਰ ਇਹ ਪੰਜ ਡਿਵੀਜ਼ਨਾਂ ਬਣਾਈਆਂ ਗਈਆਂ। ਕਿਹੜੀਆਂ ਕਿਹੜੀਆਂ? ਫਰੀਦਕੋਟ, ਫਿਰੋਜ਼ਪੁਰ, ਜਲੰਧਰ, ਪਟਿਆਲਾ ਤੇ ਰੂਪਨਗਰ। ਇਸ ਦੀਆਂ ਪੰਜ ਡਿਵੀਜ਼ਨਾਂ ਨੇ ਜਿਹੜੀਆਂ ਨੇ ਪੰਜਾਬ ਦੀਆਂ। ਹੁਣ ਜਿਹੜਾ ਹੈ ਜ਼ਿਲ੍ਹੇ, ਤੇ ਇਸ ਦੇ ਟੋਟਲ ਜ਼ਿਲ੍ਹੇ ਕਿੰਨੇ ਨੇ, ਡਿਸਟ੍ਰਿਕਟ ਕਿੰਨੇ ਨੇ? ਤਾਂ ਟੋਟਲ 23 ਜ਼ਿਲ੍ਹੇ ਨੇ ਇਸ ਦੇ, ਠੀਕ ਹੈ। ਜ਼ਿਲ੍ਹੇ ਕਿੰਨੇ ਨੇ? ਤਾਂ ਜ਼ਿਲ੍ਹੇ ਜਿਹੜੇ ਨੇ ਇਸ ਦੇ ਕਿੰਨੇ ਨੇ? 23, 23 ਜ਼ਿਲ੍ਹੇ ਨੇ। ਔਰ ਜਿਹੜਾ ਹੈ ਹੁਣ ਸਭ ਤੋਂ ਅਜੋਕਾ, ਯਾਨੀ ਕਿ ਨਵਾਂ ਜਿਹੜਾ ਜ਼ਿਲ੍ਹਾ, ਉਹ ਕਿਹੜਾ ਬਣਿਆ ਹੈ? ਮਲੇਰਕੋਟਲਾ। ਮਲੇਰਕੋਟਲਾ ਜਿਹੜਾ ਹੈ ਇਸ ਦਾ ਜਿਹੜਾ ਹੈ ਹੁਣ ਜ਼ਿਲ੍ਹਾ ਬਣਿਆ ਹੈ। ਔਰ ਕਿਸ ਤੋਂ ਜਿਹੜਾ ਇਹ ਕਿਸ ਵਿੱਚੋਂ ਬਣਿਆ ਹੈ? ਸੰਗਰੂਰ ਡਿਸਟ੍ਰਿਕਟ ਦੇ ਵਿੱਚੋਂ, ਸੰਗਰੂਰ ਜ਼ਿਲ੍ਹੇ ਦੇ ਵਿੱਚੋਂ ਜਿਹੜਾ ਹੈ ਇਹਨੂੰ ਅਲੱਗ ਕੀਤਾ ਗਿਆ ਹੈ ਤੇ ਇੱਕ ਨਵਾਂ ਜਿਹੜਾ ਜ਼ਿਲ੍ਹਾ ਬਣਾਇਆ ਗਿਆ ਸੰਗਰੂਰ, ਠੀਕ ਹੈ, ਸੰਗਰੂਰ। ਔਰ ਇਹ ਜ਼ਿਲ੍ਹਾ ਬਣਿਆ ਕਦੋਂ, ਡੇਟ ਕੀ ਹੈ ਇਸ ਦੀ? ਤਾਂ 18 ਮਈ 2021 ਦੇ ਵਿੱਚ, 18 ਮਈ 2021 ਦੇ ਵਿੱਚ ਜਿਹੜਾ ਇਹ ਜ਼ਿਲ੍ਹਾ ਬਣਦਾ ਹੈ ਨਵਾਂ, ਠੀਕ ਹੈ। ਪਹਿਲਾਂ 22 ਸੀ, ਇਸ ਨੂੰ ਮਿਲਾ ਕੇ 23, ਤਾਂ ਹੁਣ ਪੂਰੇ ਟੋਟਲ ਕਿੰਨੇ ਜ਼ਿਲ੍ਹੇ ਨੇ? 23 ਜ਼ਿਲ੍ਹੇ ਨੇ, ਠੀਕ ਹੈ। ਕੁੱਲ ਜ਼ਿਲ੍ਹੇ ਕਿੰਨੇ ਨੇ ਪੰਜਾਬ ਦੇ? 23 ਜ਼ਿਲ੍ਹੇ ਜਿਹੜੇ ਨੇ ਉਹ ਕੁੱਲ ਜ਼ਿਲ੍ਹੇ ਨੇ। ਮਲੇਰਕੋਟਲਾ ਜਿਹੜਾ ਹੁਣ ਬਣਦਾ ਹੈ 18 ਮਈ 2021 ਦੇ ਵਿੱਚ ਸੰਗਰੂਰ ਤੋਂ ਜਿਹੜਾ ਇਸ ਨੂੰ ਜਿਹੜਾ ਕੱਢ ਕੇ ਇੱਕ ਨਵਾਂ ਜ਼ਿਲ੍ਹਾ ਬਣਾਇਆ ਗਿਆ, ਠੀਕ ਹੈ, ਓਕੇ। ਔਰ ਉਸ ਤੋਂ ਇਲਾਵਾ ਜਿਹੜਾ ਰਾਜ ਵਿਧਾਨ ਸਭਾ ਇੱਥੇ ਕਿਹੜੀ ਹੈ? ਰਾਜ ਵਿਧਾਨ ਸਭਾ, ਰਾਜ ਵਿਧਾਨ ਸਭਾ, ਤਾਂ ਰਾਜ ਵਿਧਾਨ ਸਭਾ ਜਿਹੜੀ ਹੈ ਉਹ ਇੱਕ ਸਦਨੀ ਹੈ, ਠੀਕ ਹੈ, ਇੱਕ ਸਦਨੀ ਹੈ ਇੱਥੇ, ਇੱਕ ਸਦਨੀ, ਠੀਕ ਹੈ, ਵਿਧਾਨ ਸਭਾ ਜਿਹੜੀ ਕਿਹੜੀ ਹੈ ਇੱਥੇ? ਵਿਧਾਨ ਸਭਾ, ਵਿਧਾਨ ਸਭਾ। ਤਾਂ ਵਿਧਾਨ ਸਭਾ ਦੇ ਮੈਂਬਰ ਕਿੰਨੇ ਨੇ? ਵਿਧਾਨ ਸਭਾ ਦੇ ਮੈਂਬਰ। ਉਸ ਤੋਂ ਬਾਅਦ ਅਸੀਂ ਕਰਦੇ ਹਾਂ ਲੋਕ ਸਭਾ ਦੇ ਮੈਂਬਰ, ਲੋਕ ਸਭਾ ਦੇ ਮੈਂਬਰ, ਲੋਕ ਸਭਾ ਦੇ ਮੈਂਬਰ। ਉਸ ਤੋਂ ਬਾਅਦ ਕਰਦੇ ਹਾਂ ਰਾਜ ਸਭਾ ਦੇ ਮੈਂਬਰ, ਯਾਨੀ ਕਿੰਨੀਆਂ ਸੀਟਾਂ ਨੇ ਰਾਜ ਸਭਾ ਦੇ ਮੈਂਬਰ। ਵਿਧਾਨ ਸਭਾ ਦੀਆਂ ਸੀਟਾਂ ਕਿੰਨੀਆਂ ਨੇ? ਤਾਂ ਵਿਧਾਨ ਸਭਾ ਦੀਆਂ ਸੀਟਾਂ ਨੇ 117। ਕਿੰਨੀਆਂ ਨੇ ਇਸ ਦੀਆਂ ਸੀਟਾਂ? 117 ਜਿਹੜੀਆਂ ਨੇ ਇਸ ਦੀਆਂ ਸੀਟਾਂ ਨੇ, ਠੀਕ ਹੈ। ਔਰ ਲੋਕ ਸਭਾ ਦੀਆਂ ਸੀਟਾਂ ਕਿੰਨੀਆਂ ਨੇ? 13। ਔਰ ਰਾਜ ਸਭਾ ਦੀਆਂ ਸੀਟਾਂ ਕਿੰਨੀਆਂ ਨੇ? 7, ਠੀਕ ਹੈ। ਤਾਂ ਪੰਜਾਬ ਦੇ ਵਿੱਚ ਜਿਹੜੀ ਆ ਰਾਜ ਵਿਧਾਨ ਸਭਾ, ਯਾਨੀ ਕਿ ਜਿਹੜੀ ਰਾਜ ਦੀ ਵਿਧਾਨ ਸਭਾ ਹੈ, ਉਹ ਇੱਕ ਸਦਨੀ ਹੈ ਵਿਧਾਨ ਸਭਾ। ਔਰ ਜਿਹੜਾ ਵਾ ਉਹ ਵਿਧਾਨ ਸਭਾ ਦੇ ਮੈਂਬਰ ਕਿੰਨੇ ਨੇ? 117। ਲੋਕ ਸਭਾ ਦੇ ਮੈਂਬਰ 13 ਔਰ ਰਾਜ ਸਭਾ ਦੇ ਮੈਂਬਰ 7। ਹੁਣ ਇੱਥੇ ਜਿਹੜੀ ਇਹ ਗੱਲ ਕਰਦੇ ਕਿ ਰਾਜ ਵਿਧਾਨ ਸਭਾ ਜਿਹੜੀ ਉਹ ਤਾਂ ਹੋ ਗਈ ਇੱਕ ਸਦਨੀ। ਇੱਥੇ ਜਿਹੜੀਆਂ ਨੇ ਸਬ ਤਹਿਸੀਲਾਂ, ਠੀਕ ਹੈ, ਟੋਟਲ ਤਹਿਸੀਲਾਂ ਕਿੰਨੀਆਂ ਨੇ? ਤਹਿਸੀਲਾਂ ਕਿੰਨੀਆਂ ਨੇ? 91, 91 ਤਹਿਸੀਲ। ਤਹਿਸੀਲਾਂ ਜਿਹੜੀਆਂ ਨੇ ਕਿੰਨੀਆਂ ਨੇ? 91। ਸਬ ਤਹਿਸੀਲਾਂ, ਸਬ ਤਹਿਸੀਲਾਂ ਉਹ ਕਿੰਨੀਆਂ ਨੇ? ਤਾਂ ਉਹ ਹੈਗੀਆਂ ਨੇ 81, ਯਾਨੀ ਕਿ 81, 81। ਬਲਾਕ ਕਿੰਨੇ ਨੇ? ਬਲਾਕ ਕਿੰਨੇ ਨੇ ਪੰਜਾਬ ਦੇ? ਤਾਂ ਬਲਾਕ ਨੇ 150, 150, 150 ਬਲਾਕ, ਠੀਕ ਹੈ। ਉਸ ਤੋਂ ਬਾਅਦ ਅਸੀਂ ਗੱਲ ਕਰਦੇ ਹਾਂ, ਇਹ ਤਾਂ ਹੋ ਗਏ ਜਿਹੜੇ ਆ 150। ਕਸਬੇ ਜਿਹਨਾਂ ਵਿੱਚ 1 ਲੱਖ ਤੋਂ ਜ਼ਿਆਦਾ ਆਬਾਦੀ ਰਹਿੰਦੀ ਹੈ, ਉਹ ਕਿੰਨੇ ਨੇ? 143, ਠੀਕ ਹੈ। ਕਸਬੇ 143 ਜਿਨ੍ਹਾਂ ਵਿੱਚ 1 ਲੱਖ ਤੋਂ ਵੱਧ ਆਬਾਦੀ ਰਹਿੰਦੀ ਹੈ, ਕਸਬੇ 143 ਕਸਬੇ। ਉਸ ਤੋਂ ਬਾਅਦ ਆ ਸ਼ਹਿਰ ਕਿੰਨੇ ਨੇ? ਤੇ 74 ਸ਼ਹਿਰ ਨੇ ਇਸ ਦੇ ਵਿੱਚ।
ਸ਼ਹਿਰ ਕਿੰਨੇ ਨੇ? 74। ਔਰ ਜਿਹੜੇ ਇੱਥੇ ਜ਼ਿਲ੍ਹਾ ਪ੍ਰੀਸ਼ਦ ਜਿਹੜੇ ਨੇ, ਉਹ ਕਿੰਨੇ ਨੇ? ਜ਼ਿਲ੍ਹਾ ਪ੍ਰੀਸ਼ਦ 22। ਨਹੀਂ, ਉਸ ਤੋਂ ਪਹਿਲਾਂ ਪਿੰਡ ਲਿਖੋ ਕਿ ਪਿੰਡ ਕਿੰਨੇ ਨੇ। ਠੀਕ ਹੈ, ਪਿੰਡ ਨੇ 12,581। ਪਿੰਡ ਕਿੰਨੇ ਨੇ? 12,581 ਜਿਹੜੇ ਨੇ ਉਹ ਜਿਹੜੇ ਨੇ ਟੋਟਲ ਪਿੰਡ ਨੇ, ਕੁੱਲ ਪਿੰਡ ਨੇ। ਜ਼ਿਲ੍ਹਾ ਪ੍ਰੀਸ਼ਦ ਕਿੰਨੇ ਨੇ? 22। ਠੀਕ ਹੈ, ਜ਼ਿਲ੍ਹਾ ਪ੍ਰੀਸ਼ਦ, ਜ਼ਿਲ੍ਹਾ ਪ੍ਰੀਸ਼ਦ, ਤਾਂ ਜ਼ਿਲ੍ਹਾ ਪ੍ਰੀਸ਼ਦ ਕਿੰਨੀਆਂ ਨੇ ਟੋਟਲ? 22 ਜ਼ਿਲ੍ਹਾ ਪ੍ਰੀਸ਼ਦ ਨੇ। ਉਸ ਤੋਂ ਬਾਅਦ ਦਾ ਗੱਲ ਕਰਦੇ ਹਾਂ ਤਾਂ ਮਿਊਨਿਸਪਲ ਕਮੇਟੀਆਂ 167 ਨੇ। ਨਗਰ ਸੁਧਾਰ ਟਰਸਟ ਜਿਹੜੇ ਨੇ ਉਹ ਕਿੰਨੇ ਨੇ? 23। ਠੀਕ ਹੈ, ਹੁਣ ਅਸੀਂ ਗੱਲ ਕਰਦੇ ਹਾਂ ਨਗਰ ਨਿਗਮ। ਨਗਰ ਨਿਗਮ ਕਿੰਨੇ ਨੇ? ਨਗਰ ਨਿਗਮ, ਤਾਂ ਨਗਰ ਨਿਗਮ ਟੋਟਲ ਨੇ 13। ਠੀਕ ਹੈ, 13 ਕਿਹੜੇ ਕਿਹੜੇ ਨੇ? ਅੰਮ੍ਰਿਤਸਰ, ਜਲੰਧਰ, ਲੁਧਿਆਣਾ। ਇੱਥੇ ਅਸੀਂ ਨੀਚੇ ਲਿਖਦੇ ਹਾਂ ਅੰਮ੍ਰਿਤਸਰ, ਜਲੰਧਰ, ਲੁਧਿਆਣਾ, ਲੁਧਿਆਣਾ, ਪਟਿਆਲਾ, ਬਠਿੰਡਾ, ਪਟਿਆਲਾ, ਬਠਿੰਡਾ, ਬਠਿੰਡਾ, ਮੋਹਾਲੀ, ਫਗਵਾੜਾ, ਪਠਾਨਕੋਟ, ਮੋਹਾਲੀ, ਫਗਵਾੜਾ, ਫਗਵਾੜਾ, ਪਠਾਨਕੋਟ, ਮੋਗਾ, ਹੁਸ਼ਿਆਰਪੁਰ, ਪਠਾਨਕੋਟ, ਮੋਗਾ, ਮੋਗਾ, ਹੁਸ਼ਿਆਰਪੁਰ, ਬਟਾਲਾ, ਕਪੂਰਥਲਾ, ਬਟਾਲਾ, ਕਪੂਰਥਲਾ, ਲਾਸਟ ਕਿਹੜਾ ਹੈ ਸਾਡੇ ਕੋਲ? ਅਬੋਹਰ, ਅਬੋਹਰ। ਠੀਕ ਹੈ, ਤਾਂ ਟੋਟਲ ਕਿੰਨੇ ਹੋ ਗਏ? 13। ਦੇਖੋ, ਅੰਮ੍ਰਿਤਸਰ 1, ਜਲੰਧਰ 2, ਲੁਧਿਆਣਾ 3, ਪਟਿਆਲਾ 4, ਪੰਜਵਾਂ ਜਿਹੜਾ ਵਾ ਬਠਿੰਡਾ, ਛੇਵਾਂ ਮੋਹਾਲੀ, ਸੱਤਵਾਂ ਫਗਵਾੜਾ, ਅੱਠਵਾਂ ਪਠਾਨਕੋਟ, ਨੌਵਾਂ ਮੋਗਾ, 10ਵਾਂ ਹੁਸ਼ਿਆਰਪੁਰ, 11ਵਾਂ ਜਿਹੜਾ ਹੈ ਉਹ ਬਟਾਲਾ, 12ਵਾਂ ਕਪੂਰਥਲਾ ਔਰ 13ਵਾਂ ਅਬੋਹਰ। ਠੀਕ ਹੈ, ਇਹ ਟੋਟਲ ਜਿਹੜੇ ਨੇ 13 ਕੀ ਨੇ? ਨਗਰ ਨਿਗਮ ਨੇ। 13 ਕੀ ਨੇ? ਨਗਰ ਨਿਗਮ। ਕਲੀਅਰ? ਓਕੇ, ਤਾਂ 13 ਇਹ ਨਗਰ ਨਿਗਮ ਨੇ ਜਿਹੜੇ ਪੰਜਾਬ ਦੇ ਨੇ। ਓਕੇ, ਤੇ ਇਹ ਜਿਹੜੀਆਂ ਨੇ ਕੀ ਨੇ? ਪ੍ਰਬੰਧਕੀ ਇਕਾਈਆਂ ਨੇ ਜਿਹੜੀਆਂ ਪੰਜਾਬ ਦੀਆਂ ਨੇ। ਇਸ ਤੋਂ ਇਲਾਵਾ ਜੇਕਰ ਸਬ ਡਿਵੀਜ਼ਨ ਦੀ ਗੱਲ ਕਰੀਏ, 91 ਜਿਹੜੀਆਂ ਨੇ, ਠੀਕ ਹੈ ਨਾ, ਸਭ ਤੇ ਅਸੀਂ ਤਹਿਸੀਲਾਂ ਦੀ ਗੱਲ ਕੀਤੀ 91, ਦੇ ਵਿੱਚ ਕੁਝ ਜਿਹੜੀਆਂ ਉਹ ਨਵੀਆਂ ਬਣਦੀਆਂ, ਜਿਵੇਂ ਜਿਹੜੀ ਕਿਹੜੀ ਬਣਦੀ ਹੈ? ਦੜਿੰਬਾ, ਮਜੀਠਾ ਜ਼ਿਲ੍ਹਾ, ਜਿਹੜੀ ਦੜਿੰਬਾ ਵਾ ਉਹ ਜ਼ਿਲ੍ਹਾ ਸੰਗਰੂਰ ਦੇ ਵਿੱਚ ਜਿਹੜੀ ਹੈ ਬਣੀ ਹੈ, ਠੀਕ ਹੈ ਨਾ, ਔਰ ਤਹਿਸੀਲ ਬਣੀ ਹੈ। ਮਜੀਠਾ ਜਿਹੜੀ ਹੈ ਅੰਮ੍ਰਿਤਸਰ ਦੇ ਵਿੱਚ ਜਿਹੜੀ ਹੈ ਨਵੀਂ ਤਹਿਸੀਲ ਬਣੀ ਹੈ। ਉਸ ਤੋਂ ਬਾਅਦ ਭਿੱਖੀਵਿੰਡ, ਠੀਕ ਹੈ, ਭਿੱਖੀਵਿੰਡ ਇਹ ਜ਼ਿਲ੍ਹਾ ਤਰਨਤਾਰਨ ਦੇ ਵਿੱਚ ਜਿਹੜੀ ਹੈ ਨਵੀਂ ਤਹਿਸੀਲ ਬਣੀ ਹੈ। ਔਰ ਉੱਥੇ ਉਸ ਤੋਂ ਬਾਅਦ ਮੋਰਿੰਡਾ, ਮੋਰਿੰਡਾ ਰੂਪਨਗਰ ਯਾਨੀ ਕਿ ਰੋਪੜ ਦੇ ਵਿੱਚ ਜਿਹੜੀ ਨਵੀਂ ਤਹਿਸੀਲ ਬਣੀ ਹੈ। ਦੁਦਾ ਸੁਦਾ ਸਾਦਾ ਜਿਹੜੀ ਹੈ ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ ਨਵੀਂ ਤਹਿਸੀਲ ਬਣੀ ਹੈ, ਠੀਕ ਹੈ। ਉਸ ਤੋਂ ਬਾਅਦ ਕਲਾਨੌਰ ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ ਨਵੀਂ ਤਹਿਸੀਲ ਬਣੀ ਹੈ, ਕਲਾਨੌਰ ਗੁਰਦਾਸਪੁਰ ਦੇ ਵਿੱਚ ਬਣੀ ਹੈ ਨਵੀਂ ਤਹਿਸੀਲ। ਉਸ ਤੋਂ ਬਾਅਦ ਅਹਿਮਦਗੜ੍ਹ ਜਿਹੜੀ ਹੈ ਉਹ ਜ਼ਿਲ੍ਹਾ ਸੰਗਰੂਰ ਦੇ ਵਿੱਚ ਨਵੀਂ ਤਹਿਸੀਲ ਬਣਦੀ ਹੈ। ਔਰ ਜਿਹੜੀ ਹੈ ਭਵਾਨੀਗੜ੍ਹ ਜ਼ਿਲ੍ਹਾ ਸੰਗਰੂਰ ਦੇ ਵਿੱਚ ਨਵੀਂ ਤਹਿਸੀਲ ਬਣੀ। ਔਰ ਉਸ ਤੋਂ ਬਾਅਦ ਦੀਨਾ ਨਗਰ ਜਿਹੜੀ ਹੈ ਇਹ ਵੀ ਜ਼ਿਲ੍ਹਾ ਕਿਹੜੇ ਚ ਬਣਦੀ ਹੈ? ਪਠਾਨਕੋਟ ਦੇ ਵਿੱਚ ਜਿਹੜੀ ਹੈ ਇਹ ਨਵੀਆਂ ਤਹਿਸੀਲਾਂ ਬਣੀਆਂ ਨੇ ਜਿਹੜੀਆਂ, ਠੀਕ ਹੈ, ਜਿਹਨਾਂ ਦੱਸਿਆ ਹੈ, ਠੀਕ ਹੈ। ਓਕੇ, ਤਾਂ ਇਹ ਕੀ ਨੇ? ਪੰਜਾਬ ਦੀਆਂ ਪ੍ਰਬੰਧਕੀ ਇਕਾਈਆਂ। ਓਕੇ।